ਲੰਘੇ ਕੱਲ ਤੋਂ ਇੱਕ ਖਬਰ ਬੜੀ ਤੇਜ਼ੀ ਨਾਲ ਫੈਲ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਨੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੋਲੋਂ ਵੀ ਅਸਤੀਫਾ ਮੰਗ ਲਿਆ, ਪਰ ਇਸ ਗੱਲ 'ਚ ਸੱਚਾਈ ਕਿੰਨੀ ਹੈ, ਇਸ ਗੱਲ ਦਾ ਆਧਾਰ ਕੀ ਹੈ, ਇਸ ਗੱਲ ਦੀ ਅਥੈਂਟਿਸਿਟੀ ਕੀ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਅਰਵਿੰਦ ਕੇਜਰੀਵਾਲ, ਸੀਐਮ ਭਗਵੰਤ ਮਾਨ ਦੋਵੇਂ ਹੀ ਬੜੇ ਸਤਿਕਾਰਤ ਅਹੁਦਿਆਂ ਦੇ ਉੱਤੇ ਬਿਰਾਜਮਾਨ ਨੇ, ਦੋਵੇਂ ਆਪੋ ਆਪਣੇ ਸੂਬੇ ਦੇ ਸੀਐਮ ਨੇ ਤੇ ਰਹਿ ਚੁੱਕੇ ਨੇ। ਅਰਵਿੰਦ ਕੇਜਰੀਵਾਲ ਨੇ ਹਾਲ ਹੀ ਦੇ ਵਿੱਚ ਅਸਤੀਫਾ ਦੇ ਦਿੱਤਾ ਹੈ। ਉਸ ਮਾਮਲੇ ਨੂੰ ਲੈ ਕੇ ਤਾਂ ਆਲਰੇਡੀ ਉਹ ਗੱਲਾਂ ਸਾਹਮਣੇ ਆ ਗਈਆਂ ਕਿ ਕਿਵੇਂ ਆਤਿਸ਼ੀ ਨੂੰ ਸੀਐਮਸ਼ਿਪ ਸੌਂਪੀ ਗਈ ਹੈ, ਆਤਿਸ਼ੀ ਆਉਂਦੇ ਬਾਈ ਤਰੀਕ ਨੂੰ ਉਹਦੇ ਉੱਤੇ ਹਲਫ ਵੀ ਲੈਣਗੇ, ਪਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਤੋਂ ਵੀ ਅਸਤੀਫਾ ਮੰਗ ਲਿਆ ਗਿਆ। ਇਹ ਚਰਚਾਵਾਂ ਅਚਾਨਕ ਤੇਜ਼ ਹੋ ਗਈਆਂ, ਪਰ ਸਵਾਲ ਇਹੀ ਹੈ ਕਿ ਇਸ ਖਬਰ ਦੇ ਵਿੱਚ ਅਸਲ ਸੱਚਾਈ ਕੀ ਹੈ, ਇਸ ਗੱਲ ਦੀ ਅਸਲ ਇਸ ਗੱਲ ਦਾ ਅਸਲ ਸਰੋਤ ਕੀ ਹੈ, ਅਥੈਂਟਿਸਿਟੀ ਕੀ ਹੈ। ਦਰਅਸਲ ਇਹ ਗੱਲ ਸ਼ੁਰੂ ਕਿੱਥੋਂ ਹੋਈ? ਇਹ ਗੱਲ ਸ਼ੁਰੂ ਹੋਈ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਇੱਕ ਬਿਆਨ ਤੋਂ। ਪ੍ਰੈਸ ਨੂੰ ਸੰਬੋਧਨ ਹੁੰਦਿਆਂ ਹੋਇਆਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਇੱਕ ਬਿਆਨ ਦਿੱਤਾ, ਜਿਸ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਕਿ ਅੰਦਰ ਖਾਤੇ ਤਾਂ ਉਹਨਾਂ ਕੋਲ ਇਹ ਵੀ ਖਬਰ ਆਈ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੇ ਕੋਲੋਂ ਵੀ ਅਸਤੀਫਾ ਮੰਗ ਲਿਆ ਗਿਆ। ਪਰ ਸਵਾਲ ਇਹ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਬੋਲੇ ਇਸ ਬਿਆਨ ਦਾ ਕੋਈ ਅਥੈਂਟਿਕ ਪ੍ਰੂਫ ਹੈਗਾ ਆ? ਕੀ ਬਿਕਰਮ ਸਿੰਘ ਮਜੀਠੀਆ ਇਸ ਗੱਲ ਨੂੰ ਸਿੱਧੇ ਤੌਰ ਤੇ ਪ੍ਰੂਫ ਕਰ ਸਕਦੇ ਨੇ? ਪਰ ਦੂਜੀ ਗੱਲ ਕਿ ਇਸ ਮਾਮਲੇ ਨੂੰ ਲੈ ਕੇ ਕੀ ਇਹ ਇੱਕ ਸਿਰਫ ਸਿਆਸੀ ਟਿੱਪਣੀ ਹੀ ਨਹੀਂ ਸਮਝੀ ਜਾ ਸਕਦੀ? ਹੋ ਸਕਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਸਿਰਫ ਇੱਕ ਸਿਆਸੀ ਪੱਧਰ ਦਾ ਬਿਆਨ ਦਿੱਤਾ ਹੋਵੇ। ਇਸ ਮਾਮਲੇ ਨੂੰ ਲੈ ਕੇ ਬੜੀਆਂ ਗੱਲਾਂ ਚੱਲਦੀਆਂ ਰਹੀਆਂ। ਲੰਘੇ ਕੱਲ ਤੋਂ ਇਹ ਚਰਚਾ ਛਿੜੀ ਹੋਈ ਸੀ ਕਿ ਕੀ ਸੀਐਮ ਭਗਵੰਤ ਮਾਨ ਨੂੰ ਅਹੁਦੇ ਤੋਂ ਉਤਾਰਨ ਦੀ ਗੱਲ ਕੀਤੀ ਜਾ ਰਹੀ ਹੈ। ਇੱਥੋਂ ਤੱਕ ਗੱਲਾਂ ਪਹੁੰਚ ਗਈਆਂ ਸੀ ਕਿ ਪੰਜਾਬ ਦਾ ਅਗਲਾ ਮੁੱਖ ਮੰਤਰੀ ਕੌਣ ਹੋਵੇਗਾ। ਇੱਥੋਂ ਤੱਕ ਗੱਲ ਪਹੁੰਚ ਗਈ ਸੀ ਕਿ ਪੰਜਾਬ ਦੀ ਸਰਕਾਰ ਟੁੱਟਣ ਵਾਲੀ ਹੈ। ਹਾਲਾਂਕਿ ਵਿਰੋਧੀ ਪਾਰਟੀਆਂ ਇਹ ਗੱਲ ਕੋਈ ਪਹਿਲੀ ਵਾਰ ਨਹੀਂ ਕਰ ਰਹੀਆਂ, ਇਹ ਗੱਲਾਂ ਪਹਿਲਾਂ ਵੀ ਬਹੁਤ ਵਾਰ ਹੋ ਚੁੱਕੀਆਂ। ਪ੍ਰਤਾਪ ਬਾਜਵਾ ਤਾਂ ਕਿੰਨੀ ਵਾਰ ਇਹ ਗੱਲਾਂ ਕਹਿ ਚੁੱਕੇ ਨੇ, ਕਾਂਗਰਸ ਵੱਲੋਂ, ਅਕਾਲੀ ਦਲ ਵੱਲੋਂ ਇਹ ਗੱਲਾਂ ਕਹੀਆਂ ਜਾਂਦੀਆਂ ਰਹੀਆਂ ਨੇ ਕਿ ਪੰਜਾਬ ਦੀ ਸਰਕਾਰ ਟੁੱਟਣ ਹੀ ਵਾਲੀ ਹੈ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਲੋਕ ਸਭਾ ਇਲੈਕਸ਼ਨਸ ਖਤਮ ਹੋਣ ਨਾਲੋਂ ਨਾਲ ਟੁੱਟ ਜਾਏਗੀ, ਫਿਰ ਕਿਹਾ ਜਾ ਰਿਹਾ ਸੀ ਕਿ ਆਉਂਦੇ ਸਮੇਂ ਨੂੰ ਸਰਕਾਰ ਟੁੱਟ ਜਾਵੇਗੀ। ਹੁਣ ਬਿਕਰਮ ਸਿੰਘ ਮਜੀਠੀਆ ਕਹਿੰਦੇ ਨੇ ਕਿ ਸੀਐਮ ਮਾਨ ਤੋਂ ਅਸਤੀਫਾ ਮੰਗਿਆ ਜਾ ਰਿਹਾ ਹੈ। ਹਾਲਾਂਕਿ ਇਸ ਗੱਲ ਨੂੰ ਲੈ ਕੇ ਕੋਈ ਵੀ ਅਥੈਂਟਿਕ ਪ੍ਰੂਫ ਜਿਹੜਾ ਆ ਉਹ ਅਜੇ ਤੱਕ ਸਾਹਮਣੇ ਨਹੀਂ ਆ ਸਕਿਆ। ਜੇ ਹੈ ਤਾਂ ਉਹ ਜ਼ਰੂਰ ਸਾਹਮਣੇ ਰੱਖ ਦੇਣਾ ਚਾਹੀਦਾ, ਨਹੀਂ ਤਾਂ ਮੌਜੂਦਾ ਸਥਿਤੀ ਦੇ ਆਧਾਰ ਦੇ ਉੱਤੇ ਤਾਂ ਇਹਦਾ ਕੋਈ ਵੀ ਪ੍ਰੂਫ ਇਹਨੂੰ ਰਿਲੇਟ ਨਹੀਂ ਕੀਤਾ ਜਾ ਸਕਦਾ। ਮੌਜੂਦਾ ਸਮੇਂ 'ਚ ਸੀਐਮ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਪੰਜਾਬ ਦਾ ਕਹਿੰਦੇ ਇੱਕ ਵੱਡਾ ਵਰਗ ਹੈਗਾ ਇਦਾਂ ਦਾ ਜਿਹੜਾ ਸੀਐਮ ਭਗਵੰਤ ਮਾਨ ਨੂੰ ਸਪੋਰਟ ਵੀ ਕਰਦਾ, ਪਰ ਇਹੋ ਜਿਹੀ ਸਥਿਤੀ ਦੇ ਵਿੱਚ ਫਿਰ ਲੋਕ ਕਿਵੇਂ ਚਾਹਣਗੇ ਕਿ ਸੀਐਮ ਭਗਵੰਤ ਮਾਨ ਨੂੰ ਕੁਰਸੀ ਤੋਂ ਲਾਹ ਦਿੱਤਾ ਜਾਵੇ? ਇਸ ਵਾਸਤੇ ਇਹਨੂੰ ਇੱਕ ਪੋਲੀਟੀਕਲ ਸਟੇਟਮੈਂਟ ਜਿਹੜਾ ਉਹ ਵੱਧ ਗਿਣਿਆ ਜਾ ਸਕਦਾ ਆ। ਹਾਲਾਂਕਿ ਹੋ ਸਕਦਾ ਕਿ ਜੇ ਆਉਂਦੇ ਸਮੇਂ ਨੂੰ ਕੋਈ ਪ੍ਰੂਫ ਬਿਕਰਮ ਮਜੀਠੀਆ ਕੱਢ ਲਿਆਉਣ ਤਾਂ ਉਹਦੇ ਆਧਾਰ ਦੇ ਉੱਤੇ ਇਹ ਸਿਚੁਏਸ਼ਨ ਬਦਲੇ, ਪਰ ਅਜੇ ਤੱਕ ਤਾਂ ਇਹ ਸਿਰਫ ਇੱਕ ਪੋਲੀਟੀਕਲ ਸਟੇਟਮੈਂਟ ਨਜ਼ਰ ਆ ਰਹੀ ਹੈ। ਪਰ ਮਜੀਠੀਆ ਅਸਲ ਦੇ ਵਿੱਚ ਬੋਲੇ ਕੀ ਸੀ, ਉਹ ਸਟੇਟਮੈਂਟ ਕੀ ਸੀ, ਆਓ ਤੁਹਾਨੂੰ ਉਹ ਸੁਣਾ ਦਿੰਦੇ।
ਕੇਜਰੀਵਾਲ ਸਾਹਿਬ ਕਹਿੰਦੇ ਮੈਂ ਅਸਤੀਫਾ ਦੇ ਰਿਹਾ, ਤੂੰ ਵੀ ਦੇ ਦੀਂ। ਉਹ ਪਤਾ ਨਹੀਂ ਉਹਦਾ ਉਹਦੇ ਗਮ 'ਚ ਹੀ ਕੰਮ ਕਿੱਲੀ ਨੱਪਤੀ ਤੇ ਉਹ ਕਿੱਲੀ ਵੱਧ ਨੱਪੀ ਜਾਂਦੀ। ਤੁਹਾਨੂੰ ਪਤਾ ਹੈ ਜਦੋਂ ਜਿਹੜਾ ਨੱਪਦਾ ਉਹਨੂੰ ਪਤਾ ਕਿ ਫਿਰ ਅੰਦਾਜ਼ਾ ਨਹੀਂ ਨਾ ਰਹਿੰਦਾ। ਗਮ 'ਚ ਹੀ ਦੱਬੀ ਆਏ ਕਿੱਲੀ, ਪਹਿਲਾਂ ਉਧਰ ਦੱਬਤੀ, ਚੌਪਾਲ ਚਲੇ ਗਏ, ਫਿਰ ਉੱਥੋਂ ਦੱਬਦੇ ਦੱਬਦੇ ਚੰਡੀਗੜ੍ਹ ਆ ਕੇ ਤੇ ਬੁੜਕ ਕੇ ਉਹ ਡਿੱਗੇ। ਹੋਰ ਤਾਂ ਮਸਲਾ ਕੋਈ ਨਹੀਂ, ਬਟ ਖਬਰ ਇਹ ਹੈ ਕਿ ਸੀਐਮ ਸਾਹਿਬ ਨੂੰ ਬੜੀ ਛੇਤੀ ਕਹਿੰਦੇ ਹਟਾ ਦੇਣਾ। ਪਹਿਲੀ ਗੱਲ, ਸ਼ਰਾਬ ਜਿਹੜੀ ਪੀਣੀ ਮਨਾ ਜਹਾਜ਼ ਤੇ, ਤੁਸੀਂ ਸ਼ਰਾਬ ਪੀਓ, ਕਿਉਂ ਕਾਰਵਾਈ ਨਹੀਂ ਕੀ? ਇਹਦੇ ਲਈ ਕਾਨੂੰਨ ਵੱਖਰੇ ਨੇ। ਫਿਰ ਜੇ ਤੁਸੀਂ ਡਿੱਗ ਗਏ ਤੇ ਦੱਸ ਦੇਣਾ ਸੀਗਾ। ਦੋ ਤਿੰਨ ਚੈਨਲ ਹੈਗੇ ਜਿਹੜੇ ਮਿੰਟ ਮਿੰਟ ਦੀ ਤੁਹਾਡੀ ਖਬਰ ਚਲਾਉਂਦੇ ਆ, ਉਹਨਾਂ ਨੂੰ ਪਤਾ ਨਹੀਂ ਕੀ ਹੋਇਆ। ਕੋ ਰੋਜ਼ਾਨਾ ਸਪੋਕਸਮੈਨ ਉਹ ਵੀ ਬੜੀ ਕਿੱਲੀ ਨੱਪਦਾ ਹੁੰਦਾ, ਮੁੱਖ ਮੰਤਰੀ ਸਾਹਿਬ ਨੂੰ ਐ ਹੋ ਗਿਆ ਹੋ ਗਿਆ, ਉਹ ਵੀ ਚੁੱਪ ਕਰ ਜਾਂਦੇ। ਦੱਸ ਤਾਂ ਦਿਓ ਭਾਈ। ਫਿਰ ਤੁਸੀਂ ਗਏ ਇਲਾਜ ਵਾਸਤੇ ਦਿੱਲੀ ਲੈ ਗਏ ਹੋ ਤੁਹਾਨੂੰ, ਫਿਰ ਉੱਥੇ ਚੈਨਲ ਵਾਲੇ ਪਹੁੰਚੇ, ਉਹਨਾਂ ਨੂੰ ਕਿਹਾ ਕਿ ਪਿੱਛੇ ਹਟ ਜਾਓ ਤੁਸੀਂ, ਕਿਸੇ ਨੇ ਖਬਰ ਨਹੀਂ ਲਾਣੀ। ਮੈਂ ਹੁਣ ਚੈਨਲ ਦਾ ਨਾਂ ਲਵਾਂ ਜਿਨ੍ਹਾਂ ਦੇ ਮਾਲਕਾਂ ਨੂੰ ਫੋਨ ਗਿਆ, ਮੈਨੂੰ ਆਪ ਉਹ ਵਿਚਾਰੇ ਦੱਸੀ ਜਾਂਦੇ ਯਾਰ ਸਾਨੂੰ ਬੜੇ ਦਬਕੇ ਵੱਜ ਰਹੇ। ਮੈਂ ਫਿਰ ਕਿਉਂ ਡਰਦੇ ਕਿਉਂ ਆ? ਡਰਦੇ ਤਾਂ ਨਹੀਂ, ਇਸ਼ਤਿਹਾਰ ਬੰਦ ਹੋ ਜਾਂਦਾ। ਮੈਂ ਤਾਂ ਜਮਾ ਸਹੀ ਗੱਲ ਕਰ ਰਿਹਾ, ਇਸ ਲਈ ਮੈਨੂੰ ਇਹ ਗੱਲ ਤੇ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਸਿਹਤ ਜਾਬਤਾ ਹੋਵੇ, ਮਗਰ ਪ੍ਰੋਬਲਮ ਜਿਹੜੀ ਆ ਨਾ ਉਹ ਹੈ ਵੱਧ ਖਾਣ ਪੀਣ ਦੀ। ਉਹ ਤਾਂ ਭਾਈ ਇੱਥੇ ਉਹ ਲਾਉਣਾ ਪੈਣਾ ਉਹ ਮਫਲਰ ਮੁਫਲਰ ਮੂੰਹ ਤੇ, ਨਹੀਂ ਤਾਂ ਕੰਮ ਹਟਣਾ ਨਹੀਂ। ਤੇ ਪੰਜਾਬ ਦਾ ਕਾਹਦੇ ਲਈ ਖਰਚਾ ਕਰਾਈ ਜਾਂਦੇ ਇਹੋ ਜਿਹੇ ਪੁੱਠੇ ਸਿੱਧੇ ਕੰਮ ਦਾ? ਔਰ ਨਾਲੇ ਇਹਦੇ ਨਾਲ ਹੀ ਐਜੂਕੇਸ਼ਨ ਦੀ ਤਾਂ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਪੋਲ ਖੋਲਤੀ ਸੀ ਮੁੱਖ ਮੰਤਰੀ ਸਾਹਿਬ ਨੇ। ਵੈਸੇ ਤਾਂ ਹਰਜੋਤ ਬੈਂਸ ਨੇ ਵੀ ਖੋਲੀ ਹੈ ਕਿ ਤਿੰਨ ਸੌ ਟੀਚਰ ਪ੍ਰਮੋਟ ਕੀਤਾ, ਉਹਨਾਂ ਚੋਂ ਇੰਗਲਿਸ਼ 'ਚ ਪ੍ਰਮੋਟ ਕਰਦੇ, ਇੰਗਲਿਸ਼ ਪੜ੍ਹਾਈ ਕਦੇ ਨਹੀਂ ਉਹਨਾਂ ਨੇ, ਉਹਦਾ ਰੌਲਾ ਅੱਡ ਪੈਂਦਾ ਫਿਰਦਾ। ਤੇ ਹੁਣ ਹੈਲਥ ਦੀ ਖੋਲਤੀ। ਜੇ ਤੁਹਾਡਾ ਹੈਲਥ ਦਾ ਐਡਾ ਵਧੀਆ ਕੰਮ ਤੁਸੀਂ ਕੀਤਾ ਤੇ ਭਾਈ ਉੱਥੇ ਕਿਲੋਮੀਟਰ ਦੀ ਦੂਰੀ 'ਚ ਆਮ ਆਦਮੀ ਕਲੀਨਿਕ ਸੀ ਮੁੱਖ ਮੰਤਰੀ ਸਾਹਿਬ ਦਾ, ਉੱਥੋਂ ਇਲਾਜ ਹੋ ਜਾਂਦਾ, ਨਾਲੇ ਕੰਮ ਠੀਕ ਹੋ ਜਾਂਦਾ, ਨਾਲੇ ਅਸੀਂ ਵੀ ਕਹਿੰਦੇ ਕਿ ਵਾਕਈ ਇਲਾਜ ਵਧੀਆ ਹੋ ਗਿਆ। ਇਸ ਲਈ ਮੈਂ ਇੱਕ ਤਾਂ ਮੈਂ ਬਾਰ-ਬਾਰ ਕਹਿ ਦਿਆਂ, it's not a matter of joke, it is a matter of concern ਕਿ ਉਹ ਛੇਤੀ ਤੋਂ ਛੇਤੀ ਠੀਕ ਹੋਣ, ਮਗਰ ਐਟ the same time ਕਿ ਇਹ ਜਿਹੀ ਫਜ਼ੂਲ ਖਰਚੀ ਔਰ ਕਾਨੂੰਨ ਨੂੰ ਤੋੜਨਾ, ਮੈਂ ਉਹਦੀ ਜ਼ਰੂਰ ਉਹਨੂੰ ਕੰਡੈਮ ਕਰਦਾ, ਕਿਉਂਕਿ ਉੱਥੇ ਜਾ ਕੇ ਤੁਹਾਨੂੰ ਵੀ ਪਤਾ ਅਪੋਲੋ 'ਚ ਕਿਸੇ ਨੂੰ ਨੇੜੇ ਲੱਗਣ ਦੇ ਰਹੇ। ਵੈਸੇ ਮੈਂ ਫੋਟੋ ਦੇ ਦੂੰਗਾ, ਉਹ ਵੀ ਆਉਂਗਾ, ਪਹਿਲਾਂ ਇਹ ਇਹ ਨਾ ਕਰੇ ਫਿਰ ਮੈਂ ਦਊਂ। ਕੱਲ ਵੀ ਜਦੋਂ ਜਹਾਜ਼ 'ਚ ਵਾਪਸ ਗਏ ਆ, ਸੁਣ ਲਓ ਮੇਰੀ ਗੱਲ, ਇਹਨਾਂ ਨਾਲ ਅੱਠ ਦਸ ਕ ਬੰਦੇ ਸੀ, ਉਹਨਾਂ ਦਸਾਂ 'ਚ ਇੱਕ ਇਹਨਾਂ ਦੀ ਧਰਮ ਪਤਨੀ ਜੀ ਸਨ, ਇੱਕ ਇਹਨਾਂ ਦਾ ਬੇਟੀ ਸਨ, ਇੱਕ ਬਲਕਾਰ ਸਿੰਘ ਸੀ, ਸਤਨਾਮ ਸਿੰਘ ਸੀ। ਜੇ ਚਾਹਣਗੇ ਤਾਂ ਮੈਂ ਸਾਰਿਆਂ ਦੇ ਨਾਂ ਦੱਸ ਦੂੰ, ਮੇਰੀ ਖਬਰ ਕੱਚੀ ਨਹੀਂ, ਕਿਉਂਕਿ ਮੈਂ ਕੰਸਰਨਡ ਆ ਔਰ ਵਿਰੋਧੀ ਧਿਰ 'ਚ ਆ, ਮੇਰਾ ਕੰਮ ਹੈ ਧਿਆਨ ਰੱਖਣਾ ਕੰਸਰਨ।
ਸਰ, ਬਾਗਡੋਰ ਹੋਰ ਹੱਥ 'ਚ ਲੱਗਦਾ ਨਹੀਂ ਕਿ ਦੇਣੀ ਚਾਹੀਦੀ ਹੈ ਪੰਜਾਬ ਦੀ, ਜਿਵੇਂ ਸੀਐਮ ਬਦਲਿਆ?
ਕਹਿੰਦੇ ਚੱਕਰ ਹੀ ਉੱਥੋਂ ਪਿਆ,
ਹਾਂ,
ਸਰ, ਦਿੱਲੀ ਦੇ ਸੀਐਮ ਨਾਲ
ਚੱਕ
ਕਿੱਥੋਂ ਕਿ ਚੱਕਰ?
ਵੀ ਰਿਲੇਟਡ ਹੈਗਾ ਜੀ ਇਸ ਚੀਜ਼ ਨੂੰ ਲੈ ਕੇ?
ਇੱਕ ਮਿੰਟ,
ਅਰਵਿੰਦ ਅਰਵਿੰਦ।
ਚੱਕਰ ਚੱਕਰ ਹੀ ਕਹਿੰਦੇ ਉੱਥੋਂ ਸ਼ੁਰੂ ਹੋਇਆ ਜੀ।
ਚੱਕਰ ਕਿੱਥੋਂ ਪਿਆ? ਚਲੋ ਸੁਣ ਤਾਂ।
ਜਾਣਾ ਚੌਪਾਲ ਵਾਸਤੇ ਸੀ, ਨਿਊਜ਼ ਅਠਾਰਾਂ ਵਾਸਤੇ ਪਹਿਲਾਂ ਖਬਰ ਦੇ ਦਿੱਤੀ ਕਿ ਦਿੱਲੀ 'ਚ ਕੇਜਰੀਵਾਲ ਸਾਹਿਬ ਕਹਿੰਦੇ ਮੈਂ ਅਸਤੀਫਾ ਦੇ ਰਿਹਾ, ਤੂੰ ਵੀ ਦੇ ਦੀਂ। ਉਹ ਪਤਾ ਨਹੀਂ ਉਹਦਾ ਉਹਦੇ ਗਮ 'ਚ ਹੀ ਕੰਮ ਕਿੱਲੀ ਨੱਪਤੀ ਕਿ ਉਹ ਕਿੱਲੀ ਵੱਧ ਨੱਪੀ ਜਾਂਦੀ। ਤੁਹਾਨੂੰ ਪਤਾ ਜਦੋਂ ਜਿਹੜਾ ਨੱਪਦਾ ਉਹਨੂੰ ਪਤਾ ਕਿ ਫਿਰ ਅੰਦਾਜ਼ਾ ਨਹੀਂ ਨਾ ਰਹਿੰਦਾ, ਗਮ 'ਚ ਹੀ ਦੱਬੀ ਆਈ ਕਿੱਲੀ, ਪਹਿਲਾਂ ਉਧਰ ਦੱਬਤੀ, ਚੌਪਾਲ ਚਲੇ ਗਏ, ਫਿਰ ਉੱਥੋਂ ਦੱਬਦੇ ਦੱਬਦੇ ਚੰਡੀਗੜ੍ਹ ਆ ਕੇ ਤੇ ਬੁੜਕ ਕੇ ਉਹ ਡਿੱਗੇ। ਹੋਰ ਤਾਂ ਮਸਲਾ ਕੋਈ ਨਹੀਂ, ਬਟ ਖਬਰ ਇਹ ਹੈ ਕਿ ਸੀਐਮ ਸਾਹਿਬ ਨੂੰ ਬੜੀ ਛੇਤੀ ਕਹਿੰਦੇ ਹਟਾ ਦੇਣਾ। ਸਾਡਾ ਤਾਂ ਨੁਕਸਾਨ ਹੋਣਾ ਜੀ, ਪੰਜਾਬ ਦਾ ਐਕਸਾਈਜ਼ ਉਦੋਂ ਹੀ ਡਿੱਗ ਜਾਣਾ, ਰੈਵਨਿਊ ਮੈਨੂੰ ਲੱਗਦਾ ਇੱਕ ਵਾਰੀ ਤਾਂ ਵਧੂ ਝਟਕੇ ਨਾਲ ਗਮ 'ਚ, ਫਿਰ ਡਿੱਗ ਜੂ। ਨਹੀਂ, ਇਹ ਗੱਲ ਨਾ ਜੀ, ਤੁਸੀਂ ਸ਼ਾਇਦ ਮੇਰੀ ਗੱਲ ਸੁਣੀ ਨਹੀਂ, ਇਹ ਪੰਗਾ ਹੀ ਇੱਥੋਂ ਪਿਆ। ਅਸਲ ਗੁਨੇਗਾਰ ਹੀ ਕੇਜਰੀਵਾਲ ਸਾਹਿਬ ਨੇ। ਉਹਨਾਂ ਨੇ ਜਦ ਭਗਵੰਤ ਮਾਨ ਸਾਹਿਬ ਨੂੰ ਕਿਹਾ ਕਿ ਮੈਂ ਅਸਤੀਫਾ ਦੇ ਦਿੱਤਾ, ਤੈਨੂੰ ਵੀ ਦੇਣਾ ਪੈਣਾ, ਤੇ ਕਹਿੰਦੇ ਉਸ ਤੋਂ ਬਾਅਦ ਜਿਹੜੀ ਅੱਠ ਪੀਐਮ ਤੋਂ ਬਾਅਦ ਵਾਲੀ ਕਹਾਣੀ ਸੀ ਉਹ ਦੋ ਪੀਐਮ ਤੇ ਸ਼ੁਰੂ ਹੋ ਗਈ ਔਰ ਮੁੜ ਕੇ ਕੰਮ ਨਹੀਂ ਰੁਕਿਆ।
ਉਹ ਕਹਿੰਦੇ ਕਿ ਸੁਖਬੀਰ ਹੋਰਾਂ ਉਹ ਕਹਿੰਦੇ।